ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਕੱਲ ਜਿੱਥੇ ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜਿਆਂ ਦਾ ਐਲਾਨ ਕੀਤਾ ਗਿਆ, ਤੇ ਇਸ ਦਰਮਿਆਨ ਬਠਿੰਡਾ ਦੇ ਵਿੱਚ ਡੈਮੋਕ੍ਰੈਟਿਕ ਫਰੰਟ ਦੇ ਅਧਿਆਪਕਾਂ ਦੇ ਵੱਲੋਂ ਅੱਜ ਮੰਗ ਕੀਤੀ ਜਾ ਰਹੀ ਹੈ। ਦਰਅਸਲ ਇੱਕ ਅਧਿਆਪਕ ਜਿਸ ਦੀ ਡਿਊਟੀ ਚੋਣਾਂ ਦੇ ਇੱਕ ਬੂਥ ਤੇ ਲੱਗੀ ਸੀ, ਹਾਲਾਂਕਿ ਉੱਥੇ ਗਰਮੀ ਦੇ ਕਾਰਨ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਅਗਲੇ ਦਿਨ ਉਸ ਦੀ ਮੌਤ ਹੋ ਗਈ। ਅਟੈਕ ਦੇ ਕਾਰਨ ਉਸ ਦੀ ਜਾਨ ਚਲੀ ਗਈ ਹੈ। ਹਾਲਾਂਕਿ ਹੁਣ ਅਧਿਆਪਕਾਂ ਦਾ ਕਹਿਣਾ ਹੈ ਕਿ ਉਹ ਅਧਿਆਪਕ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਜੀ ਸੀ, ਪਰਿਵਾਰ ਦਾ ਗੁਜ਼ਾਰਾ ਵੀ ਹੁਣ ਔਖਾ ਹੋ ਗਿਆ ਹੈ। ਤਾਂ ਉਹਨਾਂ ਪਰਿਵਾਰ ਨੂੰ ਪਏ ਇਸ ਘਾਟੇ ਦੇ ਲਈ ਇਨਸਾਫ ਦੀ ਮੰਗ ਕੀਤੀ ਹੈ। ਡੈਮੋਕ੍ਰੈਟਿਕ ਟੀਚਰ ਫਰੰਟ ਦੇ ਵੱਲੋਂ ਇੱਥੇ ਇਕੱਠੇ ਹੋ ਕੇ ਰੋਸ ਜ਼ਾਹਰ ਕਰਦਿਆਂ ਪ੍ਰਸ਼ਾਸਨ ਤੋਂ ਪਰਿਵਾਰ ਦੇ ਲਈ ਮਦਦ ਦੀ ਅਪੀਲ ਕੀਤੀ ਗਈ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ। ਅਸੀਂ ਡੈਮੋਕ੍ਰੇਟ ਟੀਚਰ ਫਰੰਟ ਤੋਂ ਮੈਂ ਜ਼ਿਲ੍ਹਾ ਪ੍ਰਧਾਨ। ਅੱਜ ਸਾਡੀ ਸਾਰੀ ਜ਼ਿਲ੍ਹਾ ਕਮੇਟੀ ਵੱਲੋਂ ਇੱਕ ਤਰੀਕ ਨੂੰ ਜੋ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਸਾਡੇ ਸਾਥੀ ਕੁਲਵਿੰਦਰ ਸਿੰਘ ਪੰਜਾਬੀ ਮਾਸਟਰ ਸਰਕਾਰੀ ਮਿਡਲ ਸਕੂਲ ਜਲਾਲ, ਜੋ BLO ਤੌਰ ਤੇ ਕੰਮ ਕਰਦੇ ਸੀ, ਉਸੇ ਪਿੰਡ ਦੇ ਵਿੱਚ ਸਤਵੰਜਾ ਨੰਬਰ ਬੂਥ ਦੇ ਉੱਤੇ ਉਹਨਾਂ ਦੀ ਡਿਊਟੀ ਸੀ। ਇੱਕ ਤਰੀਕ ਦੀ ਸ਼ਾਮ ਨੂੰ ਉਹਨਾਂ ਦੀ ਓਵਰਵਰਕ ਕਾਰਨ, ਗਰਮੀ ਕਾਰਨ ਅ, ਤਬੀਅਤ ਖਰਾਬ ਹੋਈ ਤੇ ਦੋ ਤਰੀਕ ਨੂੰ ਉਹਨਾਂ ਨੂੰ ਅਟੈਕ ਆ ਜਿਹੜਾ ਗੰਭੀਰ ਆਇਆ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ। ਉਹਦੇ ਦੋ ਬੱਚੇ ਆ, ਉਹਦਾ ਪਰਿਵਾਰ ਉਸ ਦੇ ਸਿਰ ਤੇ ਪਲਦਾ ਸੀ। ਅੱਜ ਅਸੀਂ ਅ, ਜਥੇਬੰਦੀ ਵੱਲੋਂ ਮਾਨਯੋਗ ਡੀਸੀ ਸਾਹਿਬ ਨੂੰ ਅ, ਮਿਲ ਕੇ ਮੰਗ ਪੱਤਰ ਦਿੱਤਾ ਤਾਂ ਜੋ ਉਸ ਦੇ ਪਰਿਵਾਰ ਨੂੰ ਆ ਜਿਹੜੀ ਬਣਦੀ ਪੂਰੀ ਯੋਗ ਮੈਲ- ਮਾਲੀ ਸਹਾਇਤਾ ਦਿੱਤੀ ਜਾਵੇ ਤੇ ਉਸ ਦੇ ਪਰਿਵਾਰ ਦੇ ਇੱਕ ਜੀਅ ਨੂੰ ਜਿਹੜੀ ਨੌਕਰੀ ਆ ਉਹ ਦਿੱਤੀ ਜਾਵੇ। ਇਹ ਮੰਗ ਅਸੀਂ ਅੱਜ ਡੈਮੋਕ੍ਰੇਟ ਟੀਚਰਸ ਫਰੰਟ ਵੱਲੋਂ, ਜਥੇਬੰਦੀ ਵੱਲੋਂ ਸਾਥੀ ਕੁਲਵਿੰਦਰ ਨੂੰ ਮੁਆਵਜ਼ਾ ਦਿਵਾਉਣ ਲਈ ਤੇ ਉਹਦੇ ਪਰਿਵਾਰ ਨੂੰ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਦਿਵਾਉਣ ਲਈ ਇੱਥੇ ਮਿਲੇ।
ਕੀ ਵਿਸ਼ਵਾਸ ਦਵਾਇਆ ਗਿਆ ਸੀ?
ਡੀਸੀ ਸਾਹਿਬ ਨੇ ਅਮ, ਜਿਹੜੇ ਜ਼ੀਰੋ ਨੱਬੇ ਰਾਮਪੁਰਾ ਹ- ਦੇ ਐਸਡੀਐਮ ਸਾਹਿਬ ਆ, ਉਹਨਾਂ ਤੋਂ ਰਿਪੋਰਟ ਮੰਗ ਲਈ ਆ, ਉਹਨਾਂ ਨੂੰ ਮਾਰਕ ਕਰਤੀ ਆ। ਕਹਿੰਦੇ ਵੀ ਅਸੀਂ ਜਲਦੀ ਇਹ ਕਾਰਵਾਈ ਆ ਜਿਹੜੀ ਸ਼ੁਰੂ ਕਰ ਦਿੰਦੇ।
ਡੀਟੀਐਫ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਸਾਥੀ ਕੁਲਵਿੰਦਰ ਸਿੰਘ, ਜੋ ਸਾਨੂੰ ਚੋਣ ਡਿਊਟੀ ਦੇ ਦੌਰਾਨ ਸਦੀਵੀ ਵਿਛੋੜਾ ਦੇ ਗਏ ਆ, ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੇ ਲਈ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਉਹਨਾਂ ਦੀ ਜਿਹੜੀ ਹੈਗੀ ਫਾਈਲ ਅਸੀਂ ਪੁੱਟ ਕੀਤੀ ਹੈਗੀ ਆ।
ਕੀ ਕਹਿੰਦੇ ਜੀ?
ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜੀ ਆ ਫਾਈਲ ਸੰਬੰਧਿਤ ਏਆਰਓ ਨੂੰ ਮਾਰਕ ਕਰਕੇ ਰਿਪੋਰਟ ਮੰਗ ਲਈ ਹੈਗੀ ਆ ਸਰ।
ਕਿਸ ਤਰ੍ਹਾਂ ਉਹਨਾਂ ਦੀ ਡੈਥ ਹੋਈ?
ਡੈਥ ਜਿਹੜੀ ਅੱਤ ਦੀ ਪੈ ਰਹੀ ਗਰਮੀ ਆ ਜੀ, ਉਹ ਗਰਮੀ ਦੇ ਦੌਰਾਨ ਉਹ BLO ਦੀ ਡਿਊਟੀ ਨਿਭਾ ਰਹੇ ਸੀਗੇ ਤੇ ਪੂਰੀ ਤਨਦੇਹੀ ਨਾਲ ਡਿਊਟੀ ਨਿਭਾਈ ਆ ਉਹਨਾਂ ਨੇ। ਉਸ ਗਰਮੀ ਤੇ ਕਾਰਨ ਅਗਲੇ ਦਿਨ ਜਿਹੜੀ ਹੈਗੀ ਆ ਉਹਨਾਂ ਦੀ ਅਟੈਕ ਦੇ ਨਾਲ ਮੌਤ ਹੋਈ ਹੈ ਜੀ।
ਸਰਕਾਰ ਵੱਲੋਂ ਜਾਂ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਸੀ ਵੀ ਸੁਰੱਖਿਆ ਅ, ਜਿਹੜੇ ਸੁਰੱਖ ਪੂਰੇ ਪ੍ਰਬੰਧ, ਸਿਹਤ ਸਹੂਲਤਾਂ ਹੋਣਗੇ, ਮੈਡੀਕਲ ਟੀਮਾਂ ਹੋਣਗੀਆਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ। ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਭਾਰਤੀ ਚੋਣ ਕਮਿਸ਼ਨ ਨੇ ਚੋਣਾਂ ਤੋਂ ਬਾਅਦ ਆਪਦੀ ਗਲਤੀ ਮੰਨੀ ਆ। ਜਦੋਂ ਪੂਰੇ ਦੇਸ਼ ਦੇ ਵਿੱਚ ਚੋਣ ਅਮਲੇ ਦੀ ਅੱਤ ਦੀ ਪੈ ਰਹੀ ਗਰਮੀ ਦੇ ਕਾਰਨ ਕਈ ਵੋਟਰਾਂ ਦੀ ਵੀ ਮੌਤ ਹੋਈ ਆ, ਉਦੋਂ ਬਾਅਦ ਭਾਰਤੀ ਚੋਣ ਕਮਿਸ਼ਨ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਅੱਤ ਦੀ ਗਰਮੀ ਦੇ ਵਿੱਚ ਅਸੀਂ ਚੋਣਾਂ ਨਹੀਂ ਕਰਾਵਾਂਗੇ। ਇਹ ਇੱਕ ਭਾਰਤੀ ਚੋਣ ਕਮਿਸ਼ਨ ਦਾ ਜਿਹੜਾ ਇਹੋ ਜਿਹੇ ਗਰਮੀ ਦੇ ਮੌਸਮ ਦੇ ਵਿੱਚ ਚੋਣਾਂ ਕਰਾਉਣਾ ਦਾ ਕਾਰਨ ਵੀ ਸਾਡੇ ਸਾਥੀ ਦਾ ਜਿਹੜਾ ਹੈਗਾ ਸਾਡੇ ਤੋਂ ਵਿਛੜਿਆ ਹੈਗਾ। ਤੇ ਜਿਹੜੀਆਂ ਸਿਹਤ ਸਹੂਲਤਾਂ ਬਾਰੇ ਭਾਰਤੀ ਚੋਣ ਕਮਿਸ਼ਨ ਨੇ ਕਹੀ ਹੈ ਵੀ ਇਹਦੇ ਵਾਸਤੇ ਜਿਹੜੀਆਂ ਟ੍ਰੇਨਡ ਡਾਕਟਰ ਚਾਹੀਦੇ ਆ, ਨਾ ਕਿ ਜਿਹੜੀਆਂ ਕੋਈ ਪੈਰਾਸੀਟਾਮੋਲ ਦੀਆਂ ਗੋਲੀਆਂ ਦੇ ਕੇ ਜਾਂ ਕੁਝ ਓ ਆਰ ਐਸ ਦਾ ਘੋਲ ਦੇ ਕੇ ਜਿਹੜੇ ਅ, ਆਸ਼ਾ ਵਰਕਰ ਨੇ ਉਹਨਾਂ ਨੂੰ। ਹਰੇਕ ਬੂਥ ਤੇ ਇੱਕ ਡਾਕਟਰ ਆ ਜਿਹੜਾ ਉਹ ਚਾਹੀਦਾ, ਤਾਂ ਜੋ ਜਿਹੜੇ ਵੋਟਰ ਨੇ ਤੇ ਨਾਲ ਚੋਣ ਅਮਲਾ, ਉਹਨਾਂ ਨੂੰ ਮੁੱਢਲੀ ਜਿਹੜੀ ਹੈਗੀ ਐਟ ਏ ਟਾਈਮ ਸਹਾਇਤਾ ਦੇ ਕੇ ਉਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਮੌਤ ਦੇ ਮੂੰਹ ਤੋਂ ਜਾਣ ਤੋਂ ਬਚਾਇਆ ਜਾ ਸਕਦਾ ਹੋਵੇ।